ਤੁਹਾਨੂੰ ਦਿਖਾ ਦਿੰਨੇ ਆ। ਇਹ ਥਣਾਂ ਦਾ ਫਾਸਲਾ ਜਿਹੜਾ ਮਗਰੋਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਆਹ ਦੂਜਾ ਸੂਆ ਸੂਣ ਵਾਲੀ ਝੋਟੀ ਦੀ ਡਿਟੇਲ ਲੈ ਕੇ ਦੇਵਾਂਗੇ, ਕਿਹੜੇ ਪਿੰਡ ਪਹੁੰਚੇ ਆ, ਸਾਰੀ ਗੱਲਬਾਤ ਕਰਵਾਉਣੇ ਆ ਬਾਈ ਨਾਲ। ਤੇ ਆਜੋ ਕੀ ਡਿਟੇਲ ਦਿੰਦਾ ਇਸ ਝੋਟੀ ਬਾਰੇ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ।
ਨਾਮ ਬਾਈ ਡਿੰਪੀ।
ਡਿੰਪੀ।
ਹਾਂਜੀ।
ਤੇ ਡਿੰਪੀ ਬਾਈ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਫੱਲੜ ਬਾਈ, ਜ਼ਿਲ੍ਹਾ ਬਠਿੰਡਾ ਬਾਈ।
ਫੱਲੜ ਪਿੰਡ ਆ ਗਿਆ, ਜ਼ਿਲ੍ਹਾ ਬਠਿੰਡਾ।
ਹਾਂ ਬਾਈ।
ਤੇ ਪਿੰਡ ਦੀ ਜੀ ਗੱਲ ਕਰੀਏ, ਕਿੱਥੇ ਰਹਿ ਗਿਆ ਇਹ?
ਪਿੰਡ ਬਾਈ ਨੇੜੇ ਪੱਕਾ।
ਪੱਕਾ।
ਹਾਂ ਬਾਈ।
ਠੀਕ ਆ, ਰਾਮਸਰਾ।
ਘਰ ਆਪਣਾ ਹਾਂ ਬਈ, ਰਾਮਾ ਨੇੜੇ ਇੱਧਰ ਏਰੀਆ ਇਹ।
ਰਾਮਾ ਮੰਡੀ ਨੇੜੇ ਆ ਹਨਾ?
ਹਾਂ ਬਈ, ਹਾਂ।
ਠੀਕ ਹੈ। ਤੇ ਡੱਬਵਾਲੀ ਕਿੰਨੇ ਕਿਲੋਮੀਟਰ ਹੈ?
ਡੱਬਵਾਲੀ ਵੀ ਸੇਮ ਹੀ ਹੋਈ, 15 ਕਿਲੋਮੀਟਰ ਡੱਬਵਾਲੀ ਪੈਂਦਾ।
ਅੱਛਾ, ਡੱਬਵਾਲੀ ਵੀ 15 ਕਿਲੋਮੀਟਰ ਹੀ ਪੈਂਦੀ ਹੈ, ਵਿਚਾਲੇ ਜੇ ਆ ਗਿਆ ਆਪਣਾ ਪਿੰਡ।
ਹਾਂ ਹਾਂ, ਸੈਂਟਰ 'ਚ।
ਠੀਕ ਆ। ਤੇ ਬਾਈ ਜਿਵੇਂ ਆਪਾਂ ਗੱਲ ਕਰੀਏ ਹੁਣ ਤੇਰੀ ਆ ਝੋਟੀ ਬਾਰੇ, ਕਿੰਨਵੇਂ ਸੂਏ ਇਹਨੇ ਸੂਣਾ?
ਇਹ ਦੂਜਾ ਸੂਆ ਸੂਗੀ ਬਾਈ।
ਸੂਗੀ, ਕਿੰਨੇ ਦਿਨ ਬਾਕੀ ਆ?
ਬਸ 4-5 ਦਿਨ ਲਊਗੀ।
4-5 ਦਿਨ ਲੈ ਜਾਓ।
ਹਾਂ, ਪਹਿਲਣ ਨੇ ਬਾਈ ਦਿੱਤਾ 13.5 ਕਿਲੋ, 13 ਕਿਲੋ ਚੋਂਦੇ ਰਹੇ ਘਰੇ।
ਪਹਿਲੇ ਸੂਏ ਦੁੱਧ ਦਾ ਰਿਕਾਰਡ? ਅੱਛਾ, ਕਹਿਣ ਵਾਲਾ ਤਾਂ ਨਹੀਂ ਹੈਗਾ?
ਨਹੀਂ ਨਹੀਂ ਬਾਈ, ਚੋਂਦੇ ਰਹੇ ਡੱਬਾ ਮਾਰ ਜਮਾਂ ਬਾਈ।
ਜਮਾ ਤੋਲਿਆ ਘਰੇ?
ਤੋਲਿਆ ਘਰੇ ਬਾਈ।
ਫੇਰ ਹੀ ਕਹਿਣਾ ਆਪਾਂ ਜੇ ਤੋਲਿਆ।
ਹਾਂ, ਨਹੀਂ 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 ਬਈ, ਚੋ ਕੇ ਫੇਰ ਹੀ ਕਹਿ ਰਹੇ।
ਠੀਕ ਹੈ, ਵੀ 13 13.5 ਕਿਲੋ ਦਿੱਤਾ ਹੋਇਆ।
ਬਿਨਾਂ 13.5 ਕਿਲੋ ਚੋਂਦੇ ਰਹੇ ਆ ਬਈ।
ਠੀਕ ਹੈ। ਤੇ ਕਿਹੜੇ ਸੀਮਨ ਦੀ ਹੈ ਬਈ, ਆਪ ਕੋਈ ਪਤਾ ਇਸ ਝੋਟੀ ਬਾਰੇ?
ਇਹਦਾ ਨਹੀਂ ਆਇਆ ਨਹੀਂ ਪਤਾ ਬਈ ਗਾਂ ਕਿਹੜੇ ਸੀ।
ਠੀਕ ਹੈ ਗੱਲ। ਤੇ ਇਹਦੇ ਆਪ ਹੁਣ ਕਿਹੜਾ ਲੱਗਿਆ, ਕੋਈ ਪਤਾ?
ਇਹਦੇ ਆਪ ਦੇ ਹੁਣ ਇਹ M416 ਦੀ ਗੱਭਣ ਆ ਬਈ, ਸਾਡੇ ਪਿੰਡ ਕੱਟਾ ਉਹ ਤੋਂ ਕ੍ਰਾਸ ਹੋਇਆ।
ਅੱਛਾ, M416 ਦਾ ਕੱਟਾ ਹੈਗਾ ਉਹ।
ਹਾਂ, ਹਰਿਆਣੇ ਦਾ ਬੁੱਲ ਆ ਉਹ।
ਠੀਕ ਹੈ, ਉਹਦੇ ਤੋਂ ਗਾਹਾਂ ਕੱਟੇ ਤੋਂ ਗੱਭਣ ਆ ਗਈ।
ਹਾਂ, ਹੁਣ ਕੱਟੇ ਤੋਂ ਗੱਭਣ।
ਠੀਕ ਹੈ, ਠੀਕ ਹੈ, ਪਿੰਡ 'ਚ ਹੀ ਹੈਗਾ।
ਹਾਂ, ਉਹਦੀ ਮਾਂ ਦਾ ਰਿਕਾਰਡ ਹੈਗਾ 23 ਕਿਲੋ ਬਈ, ਕਹਿ ਕੇ ਲਵਾਇਆ ਉਹਨਾਂ ਨੇ।
23 ਕਿਲੋ।
ਹਾਂ, ਉਹਦਾ ਸਿਮ ਉਹ ਕ੍ਰਾਸ ਹੈ।
ਠੀਕ ਹੈ, ਸਮਝ ਗਏ। ਠੀਕ ਹੈ। ਤੇ ਖੋਲੀ ਮਾੜੀ, ਫਿਰ ਆਪਾਂ ਰੇਟ ਬਾਰੇ ਵੀ ਜਾਣਕਾਰੀ ਲਵਾਂਗੇ। ਬਾਕੀ ਦੂਜੇ ਸੂਏ ਜਿਵੇਂ ਹੁਣ ਸੂਣ ਵਾਲੀ ਆ ਹਨਾ, ਤੇ ਹੁਣ ਵੀ ਦੇਖੋ ਚੰਗਾ ਦੁੱਧ ਪਾ ਦੂ। ਲੇਵੇ ਤੋਂ ਜੇ ਗੱਲ ਕਰੀਏ ਹਨਾ, ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਹੈ। ਆਹ ਤੁਸੀਂ ਸਿੰਗਾਂ ਦੀ ਬਣਤਰ ਚੈੱਕ ਕਰ ਲਓ ਤੇ ਇਧਰਲੇ ਪਾਸੋਂ ਜਿਹੜਾ ਥਣ ਉਹ ਵੀ ਚੈੱਕ ਕਰ ਲਓ ਤੇ ਮਗਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਥਣਾਂ ਦਾ ਫਾਸਲਾ ਜਿਹੜਾ ਮਗਰੋਂ ਬਹੁਤ ਜ਼ਿਆਦਾ ਚੰਗਾ ਹੈਗਾ। ਤੇ ਖੜਾਈ ਬਾਈ ਕਰਾਂ ਮਾੜੀ ਜੀ ਖੜਾ ਲਾ, ਇੱਧਰ ਹੀ ਲਿਆ, ਕੋਈ ਗੱਲ ਨਹੀਂ, ਇੱਧਰ ਹੀ ਕੋਈ ਗੱਲ ਨਹੀਂ। ਇਹ ਇੱਧਰ ਲਿਆ, ਘਬਰਾਉਂਦੀ ਹੈ ਥੋੜਾ ਜਿਹਾ ਆਪਣੇ ਤੋਂ। ਇਹ ਇੱਧਰਲੀ ਸਾਈਡ ਵੀ ਮੈਂ ਦਿਖਾ ਦਾਂ ਹਨਾ, ਇਹ ਆਹ ਦੇਖ ਲਓ ਤੁਸੀਂ। ਤੇ ਅੱਛਾ, ਕਿਵੇਂ ਡਿੰਪੀ ਜੀ ਗੱਲ ਕਰਾਂ ਮੂਹਰਲੇ ਥਣਾਂ ਦੀ, ਜਿਵੇਂ ਥੋੜਾ ਜਿਹਾ ਜਿਹੜਾ ਪਰਲਾ ਥਣ ਆ ਉਹ ਨੇੜੇ ਜੇ ਲੱਗਦਾ ਮਾੜਾ ਜਿਹਾ।
ਨਹੀਂ ਬਾਈ, ਸਾਰੇ ਚਾਰੇ ਥਣਾਂ ਦੀ ਇੱਕੋ ਜੀ ਚਵਾਈ ਹੈ, ਇੱਕੋ ਹੀ, ਕੋਈ ਚੱਕਰ ਨਹੀਂ, ਚਾਰੇ ਥਣਾਂ ਦੀ ਆਪਾਂ ਗਾਰੰਟੀ ਕਰਕੇ ਦੇਵਾਂਗੇ।
ਤੇ ਅੱਛਾ, ਗਾਰੰਟੀ ਹੋਊਗੀ।
ਹਾਂ, ਧਾਰ ਭਾਰ ਦੀ ਗਾਰੰਟੀ ਹੋਊਗੀ।
ਠੀਕ ਆ, ਥੋੜਾ ਜਿਹਾ ਠੀਕ ਹੈ। ਉਹ ਮਗਰਲੇ ਥਣ ਬਹੁਤ ਸਾਫ਼ ਆ ਹਨਾ,
ਹਾਂ ਹਾਂ ਬਈ, ਚਾਰੇ ਥਣਾਂ ਦੀ ਸਫਾਈ ਨਾਲ ਦੁੱਧ ਆਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਧਾਰ ਭੂਰ ਛੱਲੇ ਦੀ ਸਾਰੀ ਗਾਰੰਟੀ ਹੋਊਗੀ।
ਗਾਰੰਟੀ ਹੋਊਗੀ।
ਭਾਰ ਭੂਰ ਦੀ ਜੋ ਵੀ ਘਰ ਦੀ ਝੋਟੀ ਹੈ ਬਈ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ, ਕੋਈ ਕਿਹੜਾ ਆਪਣਾ ਕਿਹੜਾ ਵਪਾਰ ਦਾ ਕੰਮ ਆ ਹਨਾ।
ਕਿਸੇ ਘਰ, ਹਾਂ ਹਾਂ, ਨਾ ਨਾ ਬਈ, ਘਰ ਦੀ ਝੋਟੀ ਆ ਵੀ ਆਪਾਂ ਘਰੇ ਰੱਖਣ ਵਾਲੇ ਨੂੰ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆ ਕੇ ਜਿਵੇਂ ਮਰਜ਼ੀ ਚੈੱਕ ਕਰ ਲੈ ਭਲਾ।
ਠੀਕ ਹੈ, ਠੀਕ ਹੈ। ਨਹੀਂ ਉਹ ਜਿਵੇਂ ਹੈਗੀ ਹੈ ਨਾ ਸਿੰਗਾਂ ਸੁੰਗਾਂ ਦੀ ਬੈਠਵੀਂ ਝੋਟੀ ਬਹੁਤ ਸੋਹਣੀ ਆ, ਐ ਨਹੀਂ ਆਪਾਂ ਕਿਸੇ ਪਾਸੇ ਹੋਰ ਕਮੀ ਕੱਢ ਸਕਦੇ। ਬਾਕੀ ਹਜੇ ਦਿਨ ਕਿੰਨੇ ਦੱਸੇ ਸੀ ਬਾਈ?
ਦਿਨ ਬਾਈ 4-5 ਦਿਨ ਆਰਾਮ ਨਾਲ ਲੈ ਜੂਗਾ ਇਹ।
4-5 ਦਿਨ ਲੈ ਜਾਊਗੀ।
ਹਾਂ ਹਾਂ, ਵੱਧ ਵੀ ਲਿਜਾ ਸਕਦੀ ਹੈ, ਪਰ ਪਤਾ ਨਹੀਂ 4-5 ਦਿਨ ਦਾ ਪੱਕਾ ਹੀ ਹੈ।
ਠੀਕ ਹੈ। ਤੇ ਫਿਰ ਰਿੰਪੀ ਅੱਛਾ, ਪੂਰੇ ਹੋਣ ਚ ਹੀ ਹੋਣਗੇ ਬਾਕੀ ਹਜੇ।
ਹਾਂ ਹਾਂ ਹਾਂ, ਪੂਰੇ ਕੱਲ ਪੂਰੇ ਹੋਏ ਦਿਨ ਇਹ।
ਅੱਛਾ ਕੱਲ, ਅੱਛਾ ਠੀਕ ਹੈ, ਕੱਲ ਪੂਰੇ ਹੋ ਗਏ।
ਹਾਂ,
ਠੀਕ ਹੈ, ਫਿਰ ਤਾਂ 4-5 ਦਿਨ ਤਾਂ ਹਜੇ ਲਿਜਾ ਸਕਦੀ ਆ। ਤੇ ਰੇਟ ਕੀ ਕਰਤਾ ਡਿੰਪੀ?
ਰੇਟ ਬਾਈ 1.75 ਕਰਦੇ ਇਹਦਾ।
ਬਾਹਲਾ ਕਰੀ ਜਾਂਦੇ।
ਨਹੀਂ ਬਾਈ, ਬਾਹਲਾ ਨਹੀਂ, ਝੋਟੀ ਚੰਗੀ ਹੋਣੀ।
ਨਹੀਂ, ਤੂੰ ਜਮਾ ਸਾਵੇਂ ਜੇ ਦੱਸ ਦੇ।
ਬਾਕੀ ਬਾਈ ਕੋਈ ਵੀਡੀਓ ਦੇਖ ਕੇ ਆਪਾਂ ਕਰ ਲਾਂਗੇ ਉਹ ਜਿਹਾ।
ਨਹੀਂ, ਤੂੰ ਹੁਣੀ ਦੱਸ ਦੇ ਮੈਨੂੰ। ਤੈਨੂੰ ਮੈਂ ਦੱਸਾਂ ਗੱਲ, ਮੈਂ ਤੈਨੂੰ ਦੱਸਾਂ ਗੱਲ ਵੀ ਠੀਕ ਹੈ, ਗੱਲ ਰੋਜ਼ ਬਣਾਉਣੇ ਆ, ਹਰ ਇੱਕ ਬੰਦਾ ਕਹਿੰਦਾ ਹੈਗਾ ਵੀ ਰੇਟ ਰੇਟ ਹਨਾ। ਚਲੋ ਤੇਰੀ ਚੀਜ਼ ਆ, ਮੰਗਣੇ ਆ ਰੇਟ ਤਾਂ ਠੀਕ ਆ, ਪਰ ਮੈਂ ਕਹਿੰਦਾ ਵੀ 5-4 ਹਜ਼ਾਰ ਦੇ ਉੱਲਾ ਰੱਖੀ। ਹੁਣ ਦੁਬਾਰੇ ਕਰਦੇ ਰੇਟ ਆਪਾਂ ਦੁਬਾਰੇ।
ਰੇਟ ਬਾਈ 1.5 ਲੱਖ ਦੀ ਝੋਟੀ ਦੇ ਦਾਂਗੇ।
ਡੇਢ ਦੀ?
ਹਾਂ,
1.45 ਦੀ ਹੋ ਜੂ।
ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ ਵੀਡੀਓ ਦੇਖ ਕੇ।
ਠੀਕ ਹੈ। ਦੁੱਧ ਤੈਨੂੰ ਆਸ ਆ ਵੀ ਦੂਜੇ ਸੂਏ
ਦੁੱਧ ਬਾਈ 15 ਤੋਂ 16 ਕਿਲੋ ਆਰਾਮ ਨਾਲ ਜਦੋਂ ਮਰਜ਼ੀ ਚੋਲੇ ਬੰਦਾ, ਵੀ ਜੇ ਆਹ ਪਾਵੇ ਨਾ ਕੋਈ ਪਕਾ ਹੀ ਨਹੀਂ ਸਕਦੇ, ਪਰ ਸੇਵਾ ਨਾਲ ਵਧੀਆ ਬਾਈ 15-16 ਕਿਲੋ ਦੁੱਧ ਝੋਟੀ ਕੱਢੂ ਖੁੱਲੇ ਆਰਾਮ ਨਾਲ ਪਊ।
15? ਠੀਕ ਹੈ, ਖੁੱਲਾ ਪਾਊਗੀ। ਠੀਕ ਆ, ਲੈ ਵੀ ਧੰਨਵਾਦ ਤੇਰੇ। ਬਾਕੀ ਬਾਈ ਨੇ ਰੇਟ ਜਿਹੜਾ ਹੈਗਾ ਸੈੱਟ ਕਰ ਲਿਆ ਹਨਾ, ਕੋਈ ਆਪਾਂ ਇਹਨੂੰ ਐਂ ਨਹੀਂ ਕਿਹਾ ਵੀ ਤੂੰ ਐਂ ਕਹੀਂ, ਮੈਂ ਤੈਨੂੰ ਐਂ ਕਹੂੰਗਾ, ਠੀਕ ਹੈ। ਤੇ ਬਾਕੀ ਝੋਟੀ ਦੀ ਦੇਖਣੀ ਪਰਖਣੀ ਇੱਕ ਵਾਰੀ ਮੈਂ ਖੜੀ ਫੇਰ ਦਿਖਾ ਦੇਣਾ ਤੁਹਾਨੂੰ ਹਨਾ, ਚਾਰੇ ਪਾਸਿਓਂ ਚੰਗੀ ਆ, ਸਮੀ ਭਲੀ ਵੀ ਚੰਗੀ ਆ। ਤੇ ਆਹ ਦੇਖ ਲਓ, ਥੋੜਾ ਜਿਹਾ ਨਾ ਘਬਰਾਉਂਦੀ ਆ ਇਹ, ਆਹ ਦੇਖ ਲਓ, ਠੀਕ ਹੈ। ਮੈਂ ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦੇਣਾ, ਠੀਕ ਹੈ। ਆਹ ਦੇਖੋ ਇਹ, ਚੱਲ ਭਾਈ, ਠੀਕ ਹੈ। ਥਣ ਲੇਵੇ ਦੀ ਮਗਰੋਂ ਸਾਫ ਬਹੁਤ ਹੈ। ਤੇ ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਜਿੰਨੇ ਵੀ ਵੀਰ ਸ਼ੇਅਰ ਕਰਦੇ ਹੁੰਦੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।